ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ, ਇਹ ਵੀਡੀਓ ਉਹਨਾਂ ਨੂੰ ਸ਼ੇਅਰ ਕਰਿਓ ਜਿਨ੍ਹਾਂ ਬੱਚਿਆਂ ਨੂੰ ਤਾਂਤ ਪੈਂਦੀ ਆ, ਸੁੱਪਣ ਦੋਸ਼ ਹੁੰਦਾ ਜਾਂ ਫਿਰ ਮਰਦਾਨਾ ਕਮਜ਼ੋਰੀ ਆ ਗਈ ਆ, ਢਿੱਲਾਪਨ ਰਹਿੰਦਾ ਵਾ, ਸਮਾਂ ਬਹੁਤ ਹੀ ਘੱਟ ਲੱਗਦਾ। ਇਹ ਅਸੀਂ ਉਹਨਾਂ ਵਾਸਤੇ ਬਹੁਤ ਹੀ ਜ਼ਬਰਦਸਤ ਨੁਸਖਾ ਤਿਆਰ ਕੀਤਾ ਅੱਜ। ਅੱਗਾਂ ਦੇਣ ਤੋਂ ਬਾਅਦ ਬਿਲਕੁਲ ਤਿਆਰ ਹੋ ਗਿਆ ਵਾ। ਇਹਦਾ ਰਿਜ਼ਲਟ ਇੰਨਾ ਵਾ ਕਿ ਇੱਕ ਹਫ਼ਤੇ ਦੇ ਵਿੱਚ ਹੀ ਪੂਰਾ ਇਹਨੂੰ ਨਤੀਜਾ ਮਿਲਦਾ ਵੀ ਕੋਈ ਚੀਜ਼ ਖਾਧੀ ਆ। ਚਿਹਰੇ ਦੇ ਉੱਤੇ ਲਾਲਗੀ ਛੂਹਣੀ ਸ਼ੁਰੂ ਹੋ ਜਾਂਦੀ ਆ। ਬਹੁਤ ਜ਼ਬਰਦਸਤ ਨੁਸਖਾ। ਬਸ ਇਹਦੇ ਵਿੱਚ ਕੁਵਾਰ ਦਾ ਰਸ ਪਾ ਕੇ ਤੇ ਉਹਦੀਆਂ ਗੰਦਲਾਂ ਪਾ ਕੇ ਰਗੜਾਈ ਕਰਨੀ ਆ ਤੇ ਮੂਲੀ ਦੇ ਪੱਤਿਆਂ ਦਾ ਰਸ ਮਿਲਾਇਆ ਵਾ ਇਹ ਨੁਸਖੇ ਦੇ ਵਿੱਚ। ਬਹੁਤ ਹੀ ਜ਼ਬਰਦਸਤ ਇਹ ਨੁਸਖਾ। ਵੀਡੀਓ ਨੂੰ ਸ਼ੇਅਰ ਚਲਦੀ ਚਲਦੀ ਨੂੰ ਕਰ ਦਿਓ ਸੰਗਤ ਜੀ। ਰਗੜਾਈ ਕਰਨ ਤੋਂ ਬਾਅਦ ਇਹਨੂੰ ਇੱਕ ਦਿਨ ਰਗੜਾਈ ਪੂਰੀ ਕਰਨੀ ਆ, ਬਿਲਕੁਲ ਇਹ ਪਾਣੀ ਦੇ ਉੱਤੇ ਨੁਸਖਾ ਤਰੂਗਾ। ਕੋਈ ਇਹਦਾ ਸਾਈਡ ਇਫੈਕਟ ਨਹੀਂ ਆ। ਕਿਸੇ ਵੀ ਵੀਰ ਭਰਾ ਨੇ ਇਹ ਮੰਗਾਉਣਾ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਬਹੁਤ ਹੀ ਜ਼ਬਰਦਸਤ, ਸੰਭੋਗ ਦੇ ਵਿੱਚ ਸਮਾਂ ਬਹੁਤ ਹੀ ਜ਼ਿਆਦਾ ਵਧਾ ਦਿੰਦਾ ਵਾ। ਇੱਕ ਵਾਰੀ ਵਰਤ ਕੇ ਜ਼ਰੂਰ ਵੇਖੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਹੀ ਜ਼ਬਰਦਸਤ ਇਹ ਨੁਸਖਾ ਅਸੀਂ ਆਪ ਜੀ ਦੇ ਲਈ ਤਿਆਰ ਕਰ ਲਿਆ ਜੀ। ਧੰਨਵਾਦ।